ਹਾਂਜੀ ਮੈਡਮ, ਸਭ ਤੋਂ ਪਹਿਲਾਂ ਇਹ ਤੁਹਾਡੇ ਤੋਂ ਜਾਣਨਾ ਚਾਹਾਂਗੇ, ਜੋ ਤਸਵੀਰ ਸਾਹਮਣੇ ਆਈ ਹੈ, ਤੁਸੀਂ ਵਿਰੋਧ ਕਰਦੇ ਦਿਖਾਈ ਦੇ ਰਹੇ ਹੋ, ਦਰਅਸਲ ਇਹ ਵਿਰੋਧ ਦੇ ਕਾਰਨ ਕੀ ਸੀ ਔਰ ਉੱਥੇ ਬਣਿਆ ਕੀ ਅੱਜ ਜਦੋਂ ਵਿਰੋਧ ਕਰ ਰਹੇ ਸੀ?
ਅੱਜ ਪਟਿਆਲਾ ਮੋਦੀ ਜੀ ਦੀ ਆਮਦ ਤੇ ਮਹਿਲਾ ਕਾਂਗਰਸ ਦੀਆਂ ਸਾਡੀਆਂ ਮਹਿਲਾਵਾਂ, ਸਾਡੀਆਂ ਭੈਣਾਂ ਇੱਕ ਸ਼ਾਂਤਮਈ ਪ੍ਰਦਰਸ਼ਨ ਕਰ ਰਹੀਆਂ ਸੀ ਕਿ ਮੋਦੀ ਜੀ ਕਿਸਾਨਾਂ ਨੂੰ ਨਿਆਂ ਦਿਓ, ਕਿਉਂਕਿ ਦੇਸ਼ ਦਾ ਅੰਨਦਾਤਾ ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਸੜਕਾਂ ਦੇ ਉੱਤੇ ਆਪਣੇ ਹੱਕ ਲੈਣ ਲਈ ਭਟਕ ਰਿਹਾ।
ਜੀ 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 ਜੀ
ਸੋ ਅਸੀਂ ਉਸੇ ਦੇ ਤਹਿਤ ਅੱਜ ਕਿਸਾਨਾਂ ਨੂੰ ਨਿਆਂ ਦਿਓ ਤੇ ਮੋਦੀ ਜੀ ਗੋ ਬੈਕ ਦੇ ਪੰਜਾਬ 'ਚ ਅਸੀਂ ਪਟਿਆਲਾ ਵਿਖੇ ਨਾਅਰੇ ਲਾ ਰਹੇ ਸੀ।
ਜੀ। ਤਾਂ ਇਹ ਕਿਹੜੀ ਜਗ੍ਹਾ ਦੇ ਉੱਤੇ ਤੁਸੀਂ ਪ੍ਰੋਟੈਸਟ ਕਰ ਰਹੇ ਸੀ ਤੇ ਉਸ ਤੋਂ ਬਾਅਦ ਤੁਹਾਨੂੰ ਕੀ ਦਿੱਕਤ ਆਈ ਹੈ ਉੱਥੇ?
ਅਸੀਂ ਉੱਥੇ ਪਹਿਲਾਂ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਪੰਜ ਹਜ਼ਾਰ ਦੇ ਕਰੀਬ ਜਿਹੜੇ ਹੈਗੇ ਪੁਲਿਸ ਕਰਮੀ ਤਾਇਨਾਤ ਕੀਤੇ ਗਏ ਨੇ ਜੀ।
ਜੀ।
ਸਾਰੇ ਰਸਤੇ ਬੰਦ ਸੀ, ਮਹਿਲਾਵਾਂ ਸਾਡੇ ਪ੍ਰਦਰਸ਼ਨ 'ਚ ਪਹੁੰਚ ਵੀ ਨਹੀਂ ਪਾ ਰਹੀਆਂ ਸੀ। ਔਰ ਦੂਜਾ, ਜਿੱਥੇ ਪਹਿਲਾਂ ਅਸੀਂ ਸੋਚਿਆ ਸੀ ਉਹ ਪੁਆਇੰਟ ਤੇ ਵੀ ਸਾਨੂੰ ਜਮ੍ਹਾਂ ਨਹੀਂ ਹੋਣ ਦਿੱਤਾ ਗਿਆ।
ਜੀ
ਫਿਰ ਉਸ ਤੋਂ ਬਾਅਦ ਅਸੀਂ ਭਗਤ ਸਿੰਘ ਚੌਂਕ ਦੇ ਵਿੱਚ ਜਾ ਕੇ ਜਦੋਂ ਉੱਥੇ ਪ੍ਰੋਟੈਸਟ ਕਰ ਰਹੇ ਸੀ ਤਾਂ ਇਹਨਾਂ ਦੇ ਕਾਰਜਕਰਤਾ ਦੀਆਂ ਬੱਸ ਭਰ ਕੇ ਆਈ ਔਰ ਇਹਨਾਂ ਦੇ ਇੱਕ ਐਕਸ ਐਮ ਸੀ ਸੰਦੀਪ ਮਲਹੋਤਰਾ, ਉਹ ਬੱਸ ਬੱਸ ਨੂੰ ਅੱਗੇ ਜਾਣ ਲਈ ਕਹਿਣ ਲਈ ਸਾਡੀਆਂ ਮਹਿਲਾਵਾਂ ਨਾਲ ਜੋ ਉਹਨਾਂ ਨੇ, ਮੈਂ ਤਾਂ ਸਮਝਦੀ ਹਾਂ ਦਸ ਸਾਲ ਤੋਂ ਮਹਿਲਾਵਾਂ ਅੱਤਿਆਚਾਰ ਸਹਿ ਰਹੀਆਂ ਸੀ, ਪਰ ਅੱਜ ਉਹਦੀ ਤਸਵੀਰ ਪਟਿਆਲਾ 'ਚ ਵੀ ਸਾਹਮਣੇ ਆਈ।
ਜੀ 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 ਹੂੰ
ਸਾਡੇ ਨਾਲ ਜੋ ਹੋਇਆ, ਉਹਨਾਂ ਦੀ ਬੱਸ 'ਚੋਂ ਕਾਰਜਕਰਤਾ ਲੜਕੀਆਂ ਨੇ ਉਤਰ ਕੇ ਇੱਕ ਆਪਣੀਆਂ ਮਾਵਾਂ ਭੈਣਾਂ ਦੇ ਸਮਾਨ ਜਿਹੜੀਆਂ ਸਾਡੀਆਂ ਮਹਿਲਾਵਾਂ ਦੇ ਨਾਲ ਆ ਕੇ ਅੱਗੇ ਸਾਡੇ ਨਾਲ ਆਪਣਾ ਗੁੰਡਾਗਰਦੀ ਕੀਤੀ, ਉਹ ਬਹੁਤ ਇੱਕ ਮਾੜੀ ਗੱਲ ਹੈ।
ਹੂੰ ਇੱਕ
ਸੰਦੀਪ ਮਲਹੋਤਰਾ ਵੱਲੋਂ ਕਿਹਾ ਗਿਆ ਬੱਸ ਵਾਲੇ ਡਰਾਈਵਰ ਨੂੰ ਕਿ ਇਹ ਨਹੀਂ ਪਿੱਛੇ ਹੁੰਦਿਆਂ ਤੂੰ ਬੱਸ ਚਲਾ।
ਜੀ ਜੀ। ਕੀ ਤੁਸੀਂ ਉਦੋਂ ਮੌਕੇ ਦੇ ਉੱਤੇ ਉਹਨਾਂ ਨਾਲ ਕੋਈ ਡਾਇਲਾਗ ਕਰਨ ਦੀ ਕੋਸ਼ਿਸ਼ ਕੀਤੀ ਕਿ ਅਸੀਂ ਤੇ ਆਪਣਾ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਹਾਂ?
ਕੀ ਗੱਲ, ਅਸੀਂ ਪ੍ਰਦਰਸ਼ਨ ਨਹੀਂ ਕਰ ਸਕਦੇ? ਬਿਲ ਬਿਲਕੁਲ ਜੀ, ਅਸੀਂ ਆਪਣਾ ਕਹਿ ਰਹੇ ਹਾਂ ਕਿ ਅਸੀਂ ਕਿਸਾਨਾਂ ਲਈ ਆਪਣਾ ਕਿਸਾਨਾਂ ਦੇ ਲਈ ਨਿਆਂ ਮੰਗ ਰਹੇ ਹਾਂ। ਜੋ ਸਾਡੇ ਰਾਹੁਲ ਗਾਂਧੀ ਜੀ ਨੇ ਪੰਜ ਗਰੰਟੀਆਂ ਜੋ ਨਾਰੀ ਲਈ, ਨੌਜਵਾਨਾਂ ਲਈ, ਕਿਸਾਨਾਂ ਲਈ, ਜੋ ਅਸੀਂ ਆਪਣੇ ਹੱਕ ਮੰਗ ਰਹੇ ਹਾਂ, ਸਾਡਾ ਨਿਆਂ, ਸਾਨੂੰ ਨਿਆਂ ਮਿਲਣਾ ਚਾਹੀਦਾ ਹੈ ਦੇਸ਼ ਦੇ ਅੰਨਦਾਤਾ ਨੂੰ।
ਜੀ ਜੀ ਜੀ
ਅਸੀਂ ਉਹਨਾਂ ਦਾ ਸਾਥ ਦੇਣ ਲਈ ਅਸੀਂ ਉੱਥੇ ਖੜੇ ਆਪਣੀ ਨਾਅਰੇਬਾਜ਼ੀ ਕਰ ਰਹੇ ਹਾਂ, ਤੁਸੀਂ ਆ ਕੇ ਹੁੱਲੜਬਾਜ਼ੀ ਕਰ ਰਹੇ ਹੋ। ਉਲਟਾ ਤੁਸੀਂ ਬੱਸ ਵਾਲੇ ਨੂੰ ਕਹਿ ਰਹੇ ਹੋ ਕਿ ਤੂੰ ਬੱਸ ਚਲਾ। ਜਦੋਂ ਅਸੀਂ ਖੜੀਆਂ ਉੱਥੇ ਤਾਂ ਤੁਸੀਂ ਕੋਈ ਹੋਰ ਰਸਤਾ ਆਪਣਾ ਡਾਇਵਰਟ ਕਰ ਲਓ।
ਜੀ ਜੀ। ਤਾਂ ਤੁਸੀਂ ਕਿੰਨੀ ਦੇਰ ਲਈ ਉੱਥੇ ਫਿਰ ਪ੍ਰੋਟੈਸਟ ਕਰ ਪਾਏ?
ਉਹਨਾਂ ਨੇ ਕਿਹਾ ਕਿ ਪਿੱਛੇ ਹੋ। ਅਸੀਂ ਕਰਿਆ ਜੀ, ਅਸੀਂ ਘੰਟੇ ਦੇ ਕਰੀਬ ਉੱਥੇ ਆਪਣਾ ਪ੍ਰੋਟੈਸਟ ਕੀਤਾ, ਪਰ ਇਹਨਾਂ ਨੇ ਬੜੀ ਗੁੰਡਾਗਰਦੀ ਦਿਖਾਈ।
ਜੀ
ਫਿਰ ਇਹਨਾਂ ਨੇ ਤਾੜੀਆਂ ਮਾਰੀਆਂ ਕਿ ਜੀ ਦੇਖਿਆ ਅਸੀਂ ਖਦੇੜ ਕੇ ਤੁਹਾਨੂੰ ਬੱਸ ਲੰਘਾ ਲਈ। ਸੋ ਇਹ ਕੋਈ ਇਹ ਗੱਲਾਂ ਕੋਈ ਲੋਕਤੰਤਰਿਕ ਅਸੀਂ ਤਰੀਕੇ ਦੇ ਨਾਲ ਅਸੀਂ ਡੈਮੋਕ੍ਰੇਸੀ ਨੂੰ ਬਚਾਉਣ ਲਈ, ਆਪਣੇ ਸੰਵਿਧਾਨ ਨੂੰ ਬਚਾਉਣ ਲਈ ਹਮੇਸ਼ਾ ਵਚਨਬੱਧ ਹਾਂ।
ਜੀ ਜੀ ਜੀ
ਅਸੀਂ ਇਹਨਾਂ ਦੀਆਂ ਕੋਈ ਵੀ ਇਹ ਚਾਲਾਂ ਤੋਂ, ਗੁੰਡਾਗਰਦੀ ਜਿੰਨੀ ਮਰਜ਼ੀ ਕਰਨ, ਸਾਡੀਆਂ ਮਹਿਲਾਵਾਂ, ਸਾਰੇ ਹਿੰਦੁਸਤਾਨ ਦੀਆਂ ਮਹਿਲਾਵਾਂ, ਪੰਜਾਬ ਦੀਆਂ ਮਹਿਲਾਵਾਂ ਕੋਈ ਡਰਨ ਵਾਲੀਆਂ ਜਾਂ ਪਿੱਛੇ ਹੋਣ ਵਾਲੀਆਂ ਨਹੀਂ। ਮੋਦੀ ਜੀ ਪਟਿਆਲਾ ਆਏ ਨੇ, ਅਸੀਂ ਜਵਾਬ ਮੰਗਦੇ ਹਾਂ।
ਬੇਸ਼ੱਕ ਇਹ ਪੋਲੀਟੀਕਲ ਪ੍ਰੋਟੈਸਟ ਸੀ, ਇੱਕ ਪਾਰਟੀ ਦਾ ਦੂਜੀ ਪਾਰਟੀ ਤੋਂ ਜਵਾਬ ਮੰਗਣਾ ਇੱਕ ਡੈਮੋਕ੍ਰੇਸੀ ਦਾ ਹਿੱਸਾ ਹੈ, ਪਰ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉੱਥੇ ਗੁੰਡਾਗਰਦੀ ਕੀਤੀ ਗਈ ਔਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਮੈਂਟ ਕੀਤੇ ਗਏ, ਤਾਂ ਕੀ ਇਸ ਸੰਬੰਧੀ ਤੁਸੀਂ ਸੋਚਿਆ, ਆਪਣੇ ਸਾਥੀ ਮਹਿਲਾਵਾਂ ਦੇ ਨਾਲ ਸਲਾਹ ਕੀਤੀ ਹੈ ਜਾਂ ਖੁਦ ਸੋਚਿਆ ਕਿ ਇਹਦੇ ਸੰਬੰਧੀ ਕਿਸੇ ਨੂੰ ਸ਼ਿਕਾਇਤ ਦਿੱਤੀ ਜਾਵੇ?
ਹਾਂਜੀ, ਦੇਖੋ, ਸ਼ਿਕਾਇਤ ਕੀ ਆ, ਤੁਸੀਂ ਹੁਣ ਸੋਸ਼ਲ ਮੀਡੀਆ ਤੇ ਸਾਰੇ ਹੀ ਦੇਖ ਹੀ ਰਹੇ ਨੇ ਕਿ ਜੋ ਹੋਇਆ ਸ਼ਿਕਾਇਤ ਹੀ ਹੈ।
ਜੀ।
ਜਦੋਂ ਇੱਕ ਇੱਕ ਸਾਡੀ ਦੇਸ਼ ਦੀ ਇੱਕ, ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਕਿ ਸੋ ਕੋ ਸੋ ਕਿਉ ਮੰਦਾ ਆਖੀਏ ਜਿਤ
ਜੰਮੇ ਰਾਜਾਨ।
ਜਿਤ ਜੰਮੇ ਰਾਜਾਨ ਹੈ, ਤੇ ਇਹਨਾਂ ਨੇ ਉਹਨਾਂ ਔਰਤਾਂ ਦੀ, ਆਪਣੀਆਂ ਮਾਵਾਂ ਦੇ ਸਮਾਨ, ਮੇਰੇ ਬੱਚਿਆਂ ਦੇ ਸਮਾਨ ਸੀ ਉਹ, ਜੋ ਉਹਨਾਂ ਨੇ ਹੁੱਲੜਬਾਜ਼ੀ ਕੀਤੀ, ਕੀ ਇਹ ਚੰਗੀ ਗੱਲ ਹੈ ਜੀ?
ਜੀ
ਮੈਂ ਜਵਾਬ ਮੰਗਦੀ ਹਾਂ ਇਹਨਾਂ ਤੋਂ।
ਜੀ।
ਤੁਸੀਂ ਰੈਲੀ 'ਚ ਜਾਣਾ ਹੈ, ਬਥੇਰੇ ਰਸਤੇ ਨੇ, ਤੁਸੀਂ ਸਾਰੇ ਰਸਤੇ ਬੰਦ ਕਰ ਦਿੱਤੇ।
ਜੀ
ਅੱਜ ਮੋਦੀ ਜੀ ਆਏ ਨੇ, ਇੰਨੀ ਪੁਲਿਸ ਲਾਉਣ ਦੀ ਕੀ ਲੋੜ ਹੈ?
ਜੀ ਜੀ
ਤੁਸੀਂ ਆਓ, ਆਪਣਾ ਭਾਸ਼ਣ ਦਿਓ ਤੇ ਜਾਓ। ਤੁਸੀਂ ਡਰ ਕਿਉਂ ਰਹੇ ਹੋ ਰਾਹੁਲ ਗਾਂਧੀ ਤੋਂ?
ਜੀ
ਇਹਨਾਂ ਨੇ ਪੂਰੀ ਮੋਦੀ ਜਿੰਦਾਬਾਦ, ਮੋਦੀ ਜਿੰਦਾਬਾਦ, ਬੀਜੇਪੀ ਜਿੰਦਾਬਾਦ ਦੇ ਨਾਅਰੇ ਲਾਏ, ਤਾਂ ਸਾਡੀਆਂ ਭੈਣਾਂ ਨੇ ਰਾਹੁਲ ਗਾਂਧੀ ਜਿੰਦਾਬਾਦ ਤੇ ਕਾਂਗਰਸ ਪਾਰਟੀ ਜਿੰਦਾਬਾਦ ਦੇ ਨਾਅਰੇ ਲਾਏ।
ਹੂੰ ਜੀ। ਤਾਂ ਤੁਹਾਡਾ ਹੁਣ ਕੀ ਮੰਨਣਾ ਹੈ ਕਿ ਇਸ ਚੋਣਾਂ ਦੇ ਦੌਰਾਨ, ਜਦੋਂ ਤੱਕ ਚੋਣ ਪ੍ਰਚਾਰ ਦਾ ਸਮਾਂ ਪੰਜਾਬ ਦੇ ਅੰਦਰ ਹਾਲੇ ਪਏ ਆ ਕਈ ਦਿਨ, ਤਾਂ ਤੁਸੀਂ ਕੀ ਇਸੇ ਤਰ੍ਹਾਂ ਸੜਕਾਂ ਦੇ ਉੱਤੇ ਉਤਰ ਕੇ ਪ੍ਰੋਟੈਸਟ ਜਾਂ ਇਸ ਤਰ੍ਹਾਂ ਦੇ ਪ੍ਰਦਰਸ਼ਨ ਕਰਦੇ ਰਹੋਗੇ?
ਬਾਈ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਲੋਕਾਂ ਨੇ ਫੈਸਲਾ ਕਰ ਲਿਆ।
ਜੀ।
ਲੋਕਾਂ ਨੂੰ ਰਾਹੁਲ ਗਾਂਧੀ ਜੀ ਦੀ ਸੋਚ ਤੇ ਉਹਨਾਂ ਦੀ ਦੂਰਦਰਸ਼ੀ ਜਿਹੜੀ ਸੋਚ ਹੈ ਉਹ ਤੇ ਪੂਰਨ ਭਰੋਸਾ ਭਰੋਸਾ ਹੈ।
ਜੀ
ਨੌਜਵਾਨਾਂ ਨੂੰ ਭਰੋਸਾ ਹੈ, ਕਿਸਾਨਾਂ ਨੂੰ ਭਰੋਸਾ ਹੈ, ਮਜ਼ਦੂਰ ਨੂੰ ਭਰੋਸਾ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡਾ ਸੂਬਾ ਪੰਜਾਬ, ਬਤੌਰ ਮਹਿਲਾ ਕਾਂਗਰਸ ਦੀ ਪੰਜਾਬ ਦੀ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਬਹੁਤ ਵੱਡੀ ਚੇਂਜ ਆਊਗੀ।
ਜੀ।
ਇਸ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ, ਆਉਣ ਵਾਲੇ ਪ੍ਰਧਾਨ ਮੰਤਰੀ ਰਾਹੁਲ ਗਾਂਧੀ ਜੀ ਹੋਣਗੇ। ਜੋ ਇਹ ਰੈਲੀਆਂ ਕਰਨ, ਜੋ ਮਰਜ਼ੀ ਕਰਨ, ਪਰ ਲੋਕ ਆਪਣਾ ਮਨ ਬਣਾ ਚੁੱਕੇ ਨੇ, ਕਿਉਂਕਿ ਕਾਂਗਰਸ ਇੱਕ ਅਜਿਹੀ ਪਾਰਟੀ ਹੈ ਜਿਹੜੀ ਇਸ ਦੇਸ਼ ਦੇ ਲੋਕਤੰਤਰ ਨੂੰ, ਇਸ ਖੂਬਸੂਰਤ ਲੋਕਤੰਤਰ ਨੂੰ ਤੇ ਸੰਵਿਧਾਨ ਨੂੰ ਬਚਾਉਣ ਦੀ ਰਾਖੀ ਲਈ ਪੂਰੇ ਸਿਰ ਤੋੜ ਯਤਨ ਕਰ ਰਹੀ ਹੈ।